ਆਏ ਦਿਨੀ ਸੋਸ਼ਲ ਮੀਡੀਆ ਤੇ ਸਿਆਸਤ ਨੂੰ ਲੈ ਟ੍ਰੋਲਿੰਗ ਚੱਲਦੀ ਰਹਿੰਦੀ ਹੈ, ਕਦੇ ਵਿਰੋਧੀ ਪਾਰਟੀਆਂ ਨੂੰ ਲੈ ਕੇ ਤੇ ਕਦੇ ਕੁਝ ਹੋਰ। ਇਸ ਵਾਰ ਟ੍ਰੋਲਰਸ ਦੇ ਹੱਥੀਂ ਰਾਹੁਲ ਗਾਂਧੀ ਚੜ੍ਹੇ ਨੇ। ਹਾਲ ਹੀ ਕੁਝ ਦਿਨ ਪਹਿਲਾਂ ਜਦੋਂ ਰਾਹੁਲ ਗਾਂਧੀ ਪੰਜਾਬ ਆਏ ਸਨ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈਣ, ਉਸ ਸਮੇਂ ਉਹਨਾਂ ਦੀ ਬਹਿਸ ਹੋ ਗਈ ਸੀ ਪੁਲਿਸ ਵਾਲਿਆਂ ਨਾਲ। ਉਸ ਬਹਿਸ ਦਾ ਕਾਰਨ ਸੀ ਕਿ ਰਾਹੁਲ ਗਾਂਧੀ ਜੀ ਕਹਿ ਰਹੇ ਸਨ ਕਿ ਉਹਨਾਂ ਨੇ ਰਾਵੀ ਦੇ ਪਾਰ ਜਾਣਾ ਹੈ ਤੇ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈਣਾ ਹੈ, ਪਰ ਪੰਜਾਬ ਸਰਕਾਰ ਦੀ ਸਿਕਿਉਰਿਟੀ ਨੇ ਉਹਨਾਂ ਨੂੰ ਪਾਰ ਜਾਣ ਤੋਂ ਰੋਕਿਆ ਸੀ, ਜਿਸ ਕਾਰਨ ਰਾਹੁਲ ਗਾਂਧੀ ਰਾਵੀ ਦੇ ਪਾਰ ਨਹੀਂ ਜਾ ਸਕੇ। ਤੇ ਹੁਣ ਇਹ ਗੱਲ ਟ੍ਰੋਲਰਸ ਦੇ ਹੱਥੀਂ ਚੜ੍ਹ ਗਈ ਹੈ ਤੇ ਹੁਣ ਟ੍ਰੋਲਰਸ ਨੇ ਉਸ ਤਰ੍ਹਾਂ ਦੀ ਵੀਡੀਓਜ਼ ਬਣਾ ਕੇ ਇਹ ਦਿਖਾਇਆ ਕਿ ਰਾਹੁਲ ਗਾਂਧੀ ਦਰਿਆ ਤੋਂ ਪਾਰ ਜਾਣ ਦੀ ਜ਼ਿੱਦ ਕਰ ਰਹੇ ਨੇ ਤੇ ਪੁਲਿਸ ਉਹਨਾਂ ਨੂੰ ਰੋਕ ਰਹੀ ਹੈ। ਪਰ ਜਦੋਂ ਰਾਹੁਲ ਗਾਂਧੀ ਉੱਚੀ ਉੱਚੀ ਰੋਣ ਲੱਗ ਜਾਂਦੇ ਨੇ ਤਾਂ ਪੁਲਿਸ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਫੋਨ ਕਰਦੀ ਹੈ ਕਿ ਰਾਹੁਲ ਗਾਂਧੀ ਜਿੱਦ ਕਰ ਰਹੇ ਨੇ, ਤੇ ਫਿਰ ਅਮਿਤ ਸ਼ਾਹ ਰਾਜ ਸਭਾ ਦੇ ਐਲਓਪੀ ਮੱਲਿਕਾਰਜੁਨ ਖੜਗੇ ਨੂੰ ਕਾਲ ਕਰਦੇ ਨੇ ਤੇ ਕਹਿੰਦੇ ਨੇ ਕਿ ਰਾਹੁਲ ਗਾਂਧੀ ਨੂੰ ਸਮਝਾਓ। ਇਸ ਤੇ ਮੱਲਿਕਾਰਜੁਨ ਰਾਹੁਲ ਗਾਂਧੀ ਨੂੰ ਫੋਨ ਕਰਦੇ ਨੇ ਤੇ ਰਾਹੁਲ ਗਾਂਧੀ ਦੇ ਫੋਨ ਦੀ ਰਿੰਗਟੋਨ ਜੋ ਹੈ ਛੋਟਾ ਭੀਮ ਦੇ Song ਦੀ ਲੱਗੀ ਹੁੰਦੀ ਹੈ। ਤੇ ਫਿਰ ਖੜਗੇ ਸਾਹਿਬ ਰਾਹੁਲ ਗਾਂਧੀ ਜੀ ਨੂੰ ਕਹਿੰਦੇ ਨੇ ਕਿ ਜਿੱਥੇ ਵੀ ਜਾਂਦੇ ਹੋ ਜਿੱਦ ਕਰਨ ਲੱਗ ਜਾਂਦੇ ਹੋ, ਤੇ ਇਸ ਤੇ ਰਾਹੁਲ ਗਾਂਧੀ ਕਹਿੰਦੇ ਨੇ ਕਿ ਜਿੱਦ ਨਹੀਂ ਕਰਦਾ, ਪਰ ਬਦਲੇ 'ਚ ਤੁਸੀਂ ਮੈਨੂੰ ਚਾਕਲੇਟ ਲੈ ਕੇ ਦੇਵੋਗੇ। ਤੇ ਇਸ ਤੇ ਮੱਲਿਕਾਰਜੁਨ ਉਹਨਾਂ ਦੀ ਗੱਲ ਮੰਨ ਜਾਂਦੇ ਨੇ ਤੇ ਰਾਹੁਲ ਗਾਂਧੀ ਵੀ ਜਿੱਦ ਛੱਡ ਦਿੰਦੇ ਨੇ। ਇਸ ਵੀਡੀਓ ਤੇ ਲੋਕਾਂ ਦਾ ਕੀ ਕਹਿਣਾ ਉਹ ਵੀ ਸੁਣੋ। ਇੱਕ ਯੂਜ਼ਰ ਨੇ ਕਿਹਾ, ਰਾਹੁਲ ਗਾਂਧੀ ਭਾਈ ਜੀ ਨੇਤਾ ਜੀ ਗੱਲ ਕੀ ਹੈ ਪਤਾ ਕਰੋ ਪਹਿਲੇ, ਇਹਨੂੰ ਗੱਲ ਸਮਝ ਆ ਗਈ ਭਾਰਤ 'ਚ ਇੱਦਾਂ ਕੁਛ ਨਹੀਂ ਹੋਣਾ, ਸੋਚਦਾ ਪਾਕਿਸਤਾਨ ਦਾ ਪੀਐਮ ਹੀ ਸਹੀ। Epic ringtone of Pappu Chhota Bheem Chhota Bheem, Pappu fail ਹੋ ਗਿਆ। ਤੇ ਇਸ ਤਰ੍ਹਾਂ ਦੀ ਟ੍ਰੋਲਿੰਗ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਜਿੱਥੇ ਟ੍ਰੋਲਿੰਗ ਦਾ ਨਾਂ ਹੋਵੇ ਉੱਥੇ ਕੋਈ ਸਪੈਸੀਫਿਕ ਬੰਦਾ ਨਹੀਂ ਹੁੰਦਾ ਟ੍ਰੋਲ, ਹਰ ਕੋਈ ਕਿਸੇ ਵੀ ਗੱਲ ਤੋਂ ਟ੍ਰੋਲ ਹੋ ਜਾਂਦਾ ਹੈ। ਤੇ ਹੁਣ ਇੱਕ ਵਾਇਰਲ ਕਾਰਟੂਨ ਬਣਾ ਲੋਕਾਂ ਨੇ ਬਿਕਰਮ ਮਜੀਠੀਆ ਦੀ ਪਤਨੀ ganieve kaur majithia ਨੂੰ ਟ੍ਰੋਲ ਕਰ ਕਰ ਰਹੇ ਨੇ। ਅੱਜ ਦੇ ਯੂਥ ਮੁਤਾਬਕ ਚੀਮਾ ਬਾਈ ਜੋ ਵੀ ਗਾਣਿਆਂ 'ਚ ਬੋਲਦੇ ਨੇ ਉਹ ਸੱਚ ਹੋ ਜਾਂਦਾ ਹੈ, ਤੇ ਹੁਣ ਇਸੇ ਨੂੰ ਲੈ ਟ੍ਰੋਲਰਸ ਨੇ ਚੀਮਾ ਬਾਈ ਦੇ ਗਾਣਿਆਂ ਰਾਹੀਂ ਗਨੀਵ ਮਜੀਠੀਆ ਨੂੰ ਟ੍ਰੋਲ ਕੀਤਾ ਹੈ। ਵੀਡੀਓ 'ਚ ਦਿਖਾਇਆ ਗਿਆ ਕਿ ਗਨੀਵ ਮਜੀਠੀਆ ਟੀਵੀ ਦੇਖ ਰਹੇ ਨੇ ਤੇ ਟੀਵੀ 'ਚ ਦੇਖ ਰਹੇ ਨੇ ਕਿ ਚੀਮਾ ਬਾਈ ਨੇ ਗਾਣਿਆਂ 'ਚ ਜੋ ਜੋ ਪ੍ਰੈਡਿਕਟ ਕੀਤਾ ਉਹ ਸਭ ਸੱਚ ਹੋ ਗਿਆ। ਇਸ ਨੂੰ ਲੈ ਗਨੀਵ ਮਜੀਠੀਆ ਸੋਚਦੇ ਨੇ ਕਿ ਮੈਂ ਵੀ ਚੀਮਾ ਬਾਈ ਨੂੰ ਫੋਨ ਕਰਕੇ ਕੁਝ ਕਹਿੰਦੀ ਹਾਂ। ਇਸ ਤੇ ਚੀਮਾ ਬਾਈ ਨੂੰ ਫੋਨ ਤੇ ਕਹਿੰਦੇ ਨੇ ਬਿਕਰਮ ਮਜੀਠੀਆ ਜੇਲ੍ਹ 'ਚੋਂ ਬਾਹਰ ਕਦੋਂ ਆਏਗਾ, ਤੇ ਚੀਮਾ ਬਾਈ ਕਹਿੰਦੇ ਨੇ ਕਿ ਮੈਨੂੰ ਲੱਗਦਾ ਨਤੀਜੇ ਮਾੜੇ ਹੋਣਗੇ। ਇਸ ਵੀਡੀਓ ਤੇ ਲੋਕਾਂ ਨੇ ਖੂਬ ਮਜ਼ਾਕ ਬਣਾਇਆ। ਇੱਕ ਯੂਜ਼ਰ ਨੇ ਲਿਖਿਆ, ਮਾੜੇ ਕਰਮਾਂ ਦੇ ਨਤੀਜੇ ਵੀ ਮਾੜੇ ਹੀ ਹੋਣਗੇ, ਪਤੰਦਰ ਸਿਰਾ ਹੀ ਕਰਵਾ ਦਿੰਦੇ ਆ, ਬੋਲੋ ਚੀਮਾ ਬਾਬੇ ਦੀ ਜੈ ਹੋ। ਆ ਕਿੰਨੀ ਐਂਡ ਕਰਾਤੀ, ਚੀਮਾ ਬਾਬਾ ਦੀ ਜੈ, ਖੜ੍ਹ ਜਾਓ ਤੁਸੀਂ, ਮੈਨੂੰ ਸਾਹ ਸੂਹ ਤੇ ਲੈਣ ਦਿਓ, ਮੈਨੂੰ ਰੂਬਰੂ ਹੋ ਲੈਣ ਦਿਓ। ਤੇ ਇਸ ਤਰ੍ਹਾਂ ਦੀ ਟ੍ਰੋਲਿੰਗ ਜੋ ਹੈ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਪਰ ਦੱਸ ਦਈਏ ਕਿ ਪੱਚੀ ਜੂਨ ਨੂੰ ਬਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਦੀ ਰੇਡ ਹੋਈ ਸੀ, ਜਿਸ 'ਚ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਰੱਖਣ ਮਾਮਲੇ 'ਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜੂਨ ਤੋਂ ਲੈ ਕੇ ਹੁਣ ਤੱਕ ਮਜੀਠੀਆ ਨੂੰ ਇਸ ਕੇਸ 'ਚ ਸੁਣਵਾਈ ਲਈ ਅੱਗੇ ਤੋਂ ਅੱਗੇ ਤਰੀਕ ਮਿਲ ਰਹੀ ਹੈ। ਤੇ ਮਜੀਠੀਆ ਨੂੰ ਹੁਣ ਤੱਕ ਜੇਲ੍ਹ 'ਚ ਉਹਨਾਂ ਦੀ ਪਤਨੀ, ਉਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ ਮਿਲ ਚੁੱਕੇ ਨੇ, ਜੋ ਕਿ ਇਹ ਸਭ ਦੀ ਟ੍ਰੋਲਿੰਗ ਜੋ ਹੈ ਲੋਕਾਂ ਨੂੰ ਨਹੀਂ ਕਰਨੀ ਚਾਹੀਦੀ, ਪਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਥੋੜ੍ਹੀ ਜਿਹੀ ਗੱਲ ਤੋਂ ਵੀ ਗੱਲ ਵੱਧ ਜਾਂਦੀ ਹੈ। ਤੇ ਖੈਰ ਬਣੇ ਰਹੋ ਵਾਇਰਲ ਵਾਈਬ ਦੇ ਨਵੇਂ ਨਵੇਂ ਐਪੀਸੋਡ ਨਾਲ।